ਇਹਨੂੰ ਹਰਿਆਣੇ ਦੀਆਂ ਕੱਢੀਆਂ ਹੋਈਆਂ ਕੰਧਾਂ ਇੱਕ ਸਾਲ ਤੋਂ ਦਿਸੀਆਂ ਨਹੀਂ। ਉੱਥੇ ਮੁੱਖ ਮੰਤਰੀ ਅੰਨ੍ਹਾ ਹੋ ਗਿਆ, ਪੰਜਾਬ ਸਰਕਾਰ ਅੰਨ੍ਹੀ ਹੋ ਗਈ। ਮੁੱਖ ਮੰਤਰੀ ਉਦੋਂ ਅੰਨ੍ਹਾ ਹੋ ਗਿਆ ਜਦੋਂ ਸ਼ੁਭਕਰਨ ਦੀ ਮੌਤ ਹੁੰਦੀ ਆ, ਹਰਿਆਣੇ ਦੀ ਪੁਲਿਸ ਨੇ ਗੋਲੀ ਮਾਰੀ ਆ। ਹੁਣ ਉਹ ਮਤਲਬ ਪੂਛ ਚੱਕ ਕੇ ਵਪਾਰੀਆਂ ਨੂੰ ਦਿਖਾਉਣਾ ਚਾਹੁੰਦਾ ਮੈਂ, ਜੇ ਉਹਨੇ ਖਾਲੀ ਕਰਾਉਣੇ ਸੀ ਤਾਂ ਉਦੋਂ ਕਰਾਉਂਦਾ। ਇਹ ਕੱਲ੍ਹ ਨੂੰ ਸਾਨੂੰ ਪਤਾ ਜਿਹੜੀ ਅੱਜ ਤਾਂ ਇਹ ਅਜੇ ਮਤਲਬ ਧਰਨੇ ਚੱਕਿਆ ਨਾ, ਇਹ ਕਹਿੰਦੇ ਵੀ ਅਸੀਂ ਉਹ ਤੋੜਤੇ, ਕੱਲ੍ਹ ਨੂੰ ਕਿਸਾਨ ਆਗੂ ਨੇ ਪੁਲਿਸ ਮੁਕਾਬਲੇ ਵੀ ਬਣਾਉਣੇ ਨੇ ਝੂਠੇ। ਆ ਕਾਲੀਆਂ ਐਨਕਾਂ ਲਾ ਕੇ ਪੌਦਿਆਂ ਵਾਂਗੂ, ਬੇਅੰਤ ਸਿੰਘ ਵਾਂਗੂ ਵੀ ਉਸ ਰਾਹ ਪਿਆ ਹੋਇਆ। ਸ਼ਾਇਦ ਬੇਅੰਤ ਸਿੰਘ ਨੂੰ ਕਿਹੜਾ ਫਿਰ ਕਾਮਯਾਬੀ ਮਿਲੀ ਸੀ, ਨਾ ਕਾਮਯਾਬੀ ਇਹਨੂੰ ਮਿਲੀ ਹੈ, ਕਾਲੀਆਂ ਐਨਕਾਂ ਹੀ ਮਾੜੀਆਂ ਸੀ। ਮਤਲਬ ਇਹ ਤਾਂ ਗੁਲਾਬੀ ਸੁੰਡੀ ਆ, ਮਿੱਤਰ ਕੀੜੇ ਨਹੀਂ ਹੈਗੇ। ਇਹ ਗੁਲਾਬੀ ਸੁੰਡੀ ਆ। ਜਦੋਂ ਤਾਂ ਗੱਦੀ ਤੇ ਥੱਲੇ ਸੀ ਗੱਦੀਆਂ, ਉਦੋਂ ਧਰਨੇ ਠੀਕ ਲੱਗਦੇ ਸੀ। ਉਦੋਂ ਕਹਿੰਦੇ ਧਰਨਿਆਂ ਦੀ ਲੋੜ ਹੀ ਨਹੀਂ ਪੈਣੀ ਜਦੋਂ ਅਸੀਂ ਆ ਗਏ। ਸਾਡੀਆਂ ਮੰਗਾਂ ਜਿਹੜੀਆਂ ਉਦੋਂ ਮਤਲਬ ਅੱਜ ਤੋਂ ਮਤਲਬ 6 ਮਹੀਨੇ ਸਾਲ ਪਹਿਲਾਂ ਇਹਨਾਂ ਨਾਲ ਗੱਲ ਹੋਈ ਸੀ, ਉਦੋਂ ਮੀਟਿੰਗ ਹੋਈ ਸੀ, ਉਹਨਾਂ 'ਚੋਂ ਇੱਕ ਮੰਗ ਵੀ ਇਹਨੇ ਪੂਰੀ ਨਹੀਂ ਕੀਤੀ। ਲੋਕਾਂ ਦੀਆਂ ਜੇ ਮੰਗਾਂ ਪੂਰੀਆਂ ਹੋਣ, ਲੋਕਾਂ ਨੂੰ ਧਰਨਿਆਂ ਦਾ ਚਾਅ ਨਹੀਂ।
ਸੰਯੁਕਤ ਕਿਸਾਨ ਮੋਰਚਾ ਤੇ ਦੂਸਰੇ ਪਾਸੇ ਗੈਰ ਰਾਜਨੀਤਿਕ ਜਿਹੜਾ ਮੋਰਚਾ ਹੈਗਾ, ਉਹ ਆਪਸ 'ਚ ਹੁਣ ਤੁਹਾਨੂੰ ਲੱਗਦਾ ਵੀ ਕੋਈ ਤਾਲਮੇਲ ਹੁਣ ਇਦੂੰ ਵੱਧ ਤਾਂ ਦੋਨਾਂ ਨਾਲ ਕੀ ਹੋਊਗੀ ਸਰਕਾਰ ਨਾਲ ਭੇੜ ਜਿਹੜਾ ਹੋ ਚੁੱਕਿਆ, ਮਿਲਣਾ ਚਾਹੀਦਾ, ਮਿਲਣਗੇ?
ਮਤਲਬ ਲੜਾਈ ਦੇ ਢੰਗਾਂ ਦਾ ਫਰਕ ਆ, ਮੰਗਾਂ ਦਾ ਕੋਈ ਫਰਕ ਨਹੀਂ, ਢੰਗਾਂ ਦਾ ਫਰਕ ਹੈ। ਉਹ ਢੰਗਾਂ ਨੂੰ ਇਕਜੁੱਟ ਕਰਕੇ ਮੈਨੂੰ ਲੱਗਦਾ ਵੀ ਆਉਣ ਵਾਲਾ ਜਿਹੜਾ ਸਮਾਂ ਸਾਨੂੰ ਸਬਕ ਦਿੰਦਾ ਇਹ ਵੀ ਇਕੱਠੇ ਹੋਇਆਂ ਬਿਨਾਂ ਸਰਨਾ ਨਹੀਂ, ਤੇ ਹੋਣਾ ਹੀ ਪਊਗਾ, ਹੋਣਾ ਚਾਹੀਦਾ। ਨਿੱਕੇ ਮੋਟੇ ਮਤਭੇਦ ਤਾਂ ਭੁਲਾਉਣੇ ਹੀ ਪੈਣੇ।
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ navreet sivia. ਮੁੱਖ ਮੰਤਰੀ ਮੀਟਿੰਗ ਦੇ ਲਈ ਕਿਸਾਨ ਆਗੂਆਂ ਨੂੰ ਸੱਦਦੇ ਆ ਤੇ ਉਹ ਤੋਂ ਬਾਅਦ ਗ੍ਰਿਫਤਾਰੀ ਹੁੰਦੀ ਆ ਤੇ ਬਾਅਦ ਦੇ ਵਿੱਚ ਜੋ ਕੁਝ ਬਾਰਡਰਾਂ ਤੇ ਹੋਇਆ ਉਹ ਸਾਰਿਆਂ ਨੂੰ ਤਕਰੀਬਨ ਆਪਾਂ ਨੂੰ ਪਤਾ ਹੈ। ਪਰ ਇਹ ਸਾਰੀ ਗੱਲ ਨੂੰ ਦੇਖਣਾ ਕਿਵੇਂ ਚਾਹੀਦਾ? ਸਰਕਾਰ ਜਿਹਦੇ ਬਾਰੇ ਮੰਨਿਆ ਜਾਂਦਾ ਵੀ ਉਹਦੇ ਤੇ ਭਰੋਸਾ ਕਰਿਆ ਜਾ ਸਕਦਾ ਹੁੰਦਾ, ਉਹ ਜੇ ਭਰੋਸਾ ਹੀ ਟੁੱਟ ਜੇ ਲੋਕਾਂ ਦਾ ਤਾਂ ਫਿਰ ਸਰਕਾਰ ਦਾ ਮਾਇਨੇ ਉਹਦਾ ਮਤਲਬ ਕੀ ਰਹਿ ਜਾਂਦਾ? ਮੇਰੇ ਨਾਲ ਗੱਲਬਾਤ ਕਰਨ ਦੇ ਲਈ ਕਿਸਾਨ ਆਗੂ Manjeet Singh Dhaner ਹਾਜ਼ਰ ਨੇ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਸਤਿ ਸ਼੍ਰੀ ਅਕਾਲ।
ਇੱਕ ਭਰੋਸਾ ਹੁੰਦਾ ਜਦੋਂ ਮੀਟਿੰਗ ਤੇ ਜਾਂਦੇ ਆ ਕੋਈ ਵੀ ਬੰਦੇ, ਕੋਈ ਧਰਨਾ ਕਰਨ ਵਾਲੇ ਜਾਂ ਹੋਰ ਵੀ ਕੋਈ, ਵੀ ਹੁਣ ਕੋਈ ਨਹੀਂ ਜਾ ਕੇ ਆਏ ਆ ਤੇ ਮਸਲੇ ਦਾ ਕੋਈ ਹੱਲ ਨਿਕਲੂਗਾ। ਅਕਸਰ ਧਰਨੇ ਚੁਕਾਏ ਵੀ ਜੇ ਗਏ ਆ ਕਦੇ ਜਬਰਨ ਇਤਿਹਾਸ 'ਚ ਵੀ, ਉਹ ਉਦੋਂ ਚੁਕਾਏ ਜਾਂਦੇ ਕੋਈ ਗੱਲਬਾਤ ਜਦੋਂ ਟੁੱਟ ਜਾਂਦੀ ਆ, ਗੱਲਬਾਤ ਨਾ ਹੋ ਰਹੀ ਹੋਵੇ। ਪਰ ਇਹ ਬਹੁਤ ਹੈ ਵੀ ਮੰਤਰੀ ਬਾਹਰ ਆ ਕੇ ਕਹਿ ਰਿਹਾ ਵੀ ਹੁਣ ਅਗਲੀ ਮੀਟਿੰਗ 4 ਨੂੰ ਹੈ ਤੇ 5 ਮਿੰਟਾਂ ਬਾਅਦ ਉਹ ਸਰਕਾਰ ਜਿਹੜੀ 5 ਮਿੰਟਾਂ 'ਚ MSP ਦੇਣਾ ਸੀਗਾ, ਉਹਨੇ 5 ਮਿੰਟਾਂ ਬਾਅਦ ਕਿਸਾਨ ਆਗੂ ਚੱਕ ਲਏ।
ਦੇਖੋ, ਮੈਂ ਇੱਕੋ ਹੀ ਗੱਲ ਕਹੂੰਗਾ, ਜਿਵੇਂ ਕਹਿੰਦੇ ਹੁੰਦੇ ਆ ਮਤਲਬ ਕੁੱਜੇ 'ਚ ਸਮੁੰਦਰ ਬੰਦ ਕਰਨਾ ਹੋਵੇ, ਇਹ ਬੇਸ਼ਰਮੀ ਦੀ ਹੱਦ ਹੈ ਮੁੱਖ ਮੰਤਰੀ ਦੀ ਤੇ ਪੰਜਾਬ ਸਰਕਾਰ ਦੀ।
ਹਾਂ,
ਅਸੀਂ ਮਤਲਬ ਗੱਲਾਂ ਬਾਤਾਂ ਚੱਲਦੀਆਂ ਇਤਿਹਾਸ ਦੇ ਵਿੱਚ, ਜਿਹੜੇ ਹਥਿਆਰਬੰਦ ਘੋਲ ਵੀ ਜਿਹੜੇ ਚੱਲਦੇ ਹੁੰਦੇ ਆ, ਉਹਨਾਂ ਦੀਆਂ ਵੀ ਗੱਲਾਂ ਬਾਤਾਂ ਹੁੰਦੀਆਂ, ਪਰ ਉਹ ਹਥਿਆਰਬੰਦ ਬੰਦਿਆਂ ਨੂੰ ਫੜਦੇ ਨਹੀਂ ਉਹ। ਚਾਹੇ ਗੱਲਬਾਤ ਟੁੱਟ ਵੀ ਜਾਵੇ, ਫਿਰ ਵੀ ਉਹ ਬੰਦੇ ਮਤਲਬ ਆਪਣੇ ਟਿਕਾਣਿਆਂ 'ਤੇ ਪਹੁੰਚਾਉਣ ਦੀ ਜ਼ਿੰਮੇਵਾਰੀ ਸਰਕਾਰ ਦੀ ਹੁੰਦੀ ਹੈ।
ਜੀ।
ਗੱਲਬਾਤ ਚੱਲਦੀ ਰਹਿੰਦੀ ਹੁੰਦੀ ਹੈ। ਇਹ ਤਾਂ ਮਤਲਬ ਮੈਂ ਕਹੂੰਗਾ ਐਡਾ ਵੱਡਾ ਦਗਾ ਹੈ ਤੇ ਐਡਾ ਵੱਡੀ ਬੇਵਿਸ਼ਵਾਸੀ ਸਰਕਾਰ ਨੇ ਆਪਦੇ ਤੇ ਪੈਦਾ ਕਰ ਲਈ ਵੀ ਗੱਲਬਾਤ ਕਰਨਗੇ, ਗੱਲਬਾਤ ਸੈਂਟਰ ਨਾਲ ਹੋ ਰਹੀ ਆ ਤੇ ਫੜਦੀ ਆ ਪੰਜਾਬ ਸਰਕਾਰ, ਜਿਹੜੀ ਵਪਾਰੀਆਂ ਨੂੰ ਇਹ ਕਹਿੰਦੀ ਆ ਵੀ ਅਸੀਂ ਤੁਹਾਡੇ ਵਾਸਤੇ ਰਾਹ ਪੱਧਰਾ ਕਰਾਇਆ, ਰਾਹ ਖੁਲ੍ਹਾਇਆ।
ਹਾਂ।
ਇਹਨੂੰ ਹਰਿਆਣੇ ਦੀਆਂ ਕੱਢੀਆਂ ਹੋਈਆਂ ਕੰਧਾਂ ਇੱਕ ਸਾਲ ਤੋਂ ਦਿਸੀਆਂ ਨਹੀਂ। ਉੱਥੇ ਮੁੱਖ ਮੰਤਰੀ ਅੰਨ੍ਹਾ ਹੋ ਗਿਆ, ਪੰਜਾਬ ਸਰਕਾਰ ਅੰਨ੍ਹੀ ਹੋ ਗਈ। ਮੁੱਖ ਮੰਤਰੀ ਉਦੋਂ ਅੰਨ੍ਹਾ ਹੋ ਗਿਆ ਜਦੋਂ ਸ਼ੁਭਕਰਨ ਦੀ ਮੌਤ ਹੁੰਦੀ ਆ, ਹਰਿਆਣੇ ਦੀ ਪੁਲਿਸ ਨੇ ਗੋਲੀ ਮਾਰੀ ਆ। ਹੁਣ ਉਹ ਮਤਲਬ ਪੂਛ ਚੱਕ ਕੇ ਵਪਾਰੀਆਂ ਨੂੰ ਦਿਖਾਉਣਾ ਚਾਹੁੰਦਾ ਮੈਂ, ਜੇ ਉਹਨੇ ਖਾਲੀ ਕਰਾਉਣੇ ਸੀ ਤਾਂ ਉਦੋਂ ਕਰਾਉਂਦਾ। ਵਪਾਰੀ ਵਰਗ ਨੂੰ ਇਹ ਦਿਖਾ ਕੇ ਵੀ ਸਰਕਾਰ ਵਪਾਰੀਆਂ ਦੇ ਪੱਖੀ ਆ, ਜਿਹੜੇ ਕਿਸਾਨ ਆ ਉਹ ਵਪਾਰੀਆਂ ਦੇ ਵਿਰੋਧੀ ਆ। ਮੈਨੂੰ ਲੱਗਦਾ ਹੈ ਵੀ ਜਿਹੜਾ ਅੰਨ ਖਾਂਦਾ ਉਹ ਵਪਾਰੀ ਵੀ ਅੰਨ ਖਾ ਕੇ ਸੌਂਦਾ।
ਹਾਂ,
ਜਿਵੇਂ ਮੰਨ ਲਓ ਅਸੀਂ ਪਿੱਛੇ ਗੱਲ ਚੱਕੀ ਜਦੋਂ ਮੁੱਖ ਮੰਤਰੀ ਭੱਜਿਆ, ਨਕਲੀ ਦੁੱਧ 'ਤੇ ਗੱਲ ਚੱਕੀ ਅਸੀਂ। ਵਪਾਰ ਤਾਂ ਦੁੱਧ ਦਾ ਵੀ ਹੋ ਰਿਹਾ, ਉਹ ਕਿਹੋ ਜਿਹਾ ਹੋ ਰਿਹਾ ਸੀ। ਉਹਨਾਂ ਵਪਾਰੀਆਂ ਨੂੰ ਕਦੇ ਪਸੰਦ ਨਹੀਂ ਕਰਾਂਗੇ ਜਿਹੜੇ 2 ਨੰਬਰ ਦਾ ਧੰਦਾ ਕਰਦੇ ਦੁੱਧ ਦੇ ਵਿੱਚ।
ਬਿਲਕੁਲ
ਹੈ ਤਾਂ ਬਿਜ਼ਨਸ ਆ ਨਾ ਉਹ ਵੀ। ਜਿਹੜੇ 2 ਨੰਬਰ ਦਾ ਘਿਓ ਵੇਚਦੇ ਆ, ਵਪਾਰੀ ਵਰਗ ਕਿਹੜਾ ਖਾਂਦਾ ਨਹੀਂ, ਉਹਨਾਂ ਨਾਲ ਸਾਡੀ ਦੁਸ਼ਮਣੀ ਹੈਗੀ ਹੈਗੀ।
ਠੀਕ ਹੈ।
ਪਰ ਜਿਹੜੇ ਦੂਜੇ ਲੋਕ ਆ, ਵਪਾਰੀ ਵਰਗ ਆ, ਉਹਨਾਂ ਨਾਲ ਸਾਡੀ ਦੁਸ਼ਮਣੀ ਨਹੀਂ ਕੋਈ। ਠੀਕ ਹੈ। ਮੁੱਖ ਮੰਤਰੀ ਇਹ ਸੂਰਮਾ ਸੀ, ਇਹਨੂੰ ਹਰਿਆਣੇ ਵਾਲੀਆਂ ਕੰਧਾਂ ਤੋੜਨੀਆਂ ਚਾਹੀਦੀਆਂ ਸੀ। ਕਿਸਾਨ ਜਥੇਬੰਦੀਆਂ ਨੇ ਪਹਿਲੇ ਐਲਾਨ ਕਰਤਾ ਸੀ ਵੀ ਉਹ ਮਤਲਬ ਟਰਾਲੀਆਂ ਲੈ ਕੇ ਹਰਿਆਣੇ 'ਚ ਨਹੀਂ ਜਾਣਗੇ। ਉਹਨਾਂ ਨੇ ਪੈਦਲ ਯਾਤਰਾ ਵਾਲੇ ਜਥੇ ਆਪਦੇ ਭੇਜਣੇ ਸ਼ੁਰੂ ਕਰਤੇ, ਇਹਨਾਂ ਤਾਂ ਪੈਦਲ ਵੀ ਨਹੀਂ ਜਾਣ ਦਿੱਤੇ ਸੀ।
ਹੂੰ।
ਉਦੋਂ ਮੁੱਖ ਮੰਤਰੀ ਨੂੰ ਚਾਹੀਦਾ ਸੀ ਉਹ ਕੰਧਾਂ ਤੁੜਵਾਉਂਦਾ, ਪੈਦਲ ਜਥੇ ਤਾਂ ਜਾਣ ਦਿੰਦਾ। ਮਤਲਬ ਕਿਸਾਨਾਂ ਨੇ ਇਹ ਗੱਲ ਦਾ ਐਲਾਨ ਕੀਤਾ ਹੋਇਆ ਸੀ, ਉਹ ਸੜਕਾਂ ਤੋਂ ਪਾਸੇ ਬੈਠੇ ਸੀ।
ਹਾਂ।
ਹਾਂਜੀ।
ਹੁਣ ਗੱਲ ਇਹ ਆਉਂਦੀ ਹੈ ਉਹ ਤੋਂ ਬਾਅਦ ਧਰਨਾ ਚੁਕਾਉਣ ਦੇ ਲਈ ਹਰ ਥਾਂ ਦੇ ਉੱਤੇ ਜਿਵੇਂ ਪੰਜਾਬ 'ਚ ਮਾਹੌਲ ਬਣਿਆ ਵਾ, ਇੱਕ ਪੁਲਿਸ ਸਟੇਟ ਜਿਹਨੂੰ ਆਪਾਂ ਕਹਿੰਦੇ ਆ, ਉਸ ਪਾਸੇ ਨੂੰ ਹੀ ਗੱਲਾਂ ਜ਼ਿਆਦਾ ਜਾਂਦੀਆਂ ਦਿਸਦੀਆਂ। ਚਾਹੇ ਉਹ ਪਹਿਲਾਂ ਐਨਕਾਊਂਟਰਾਂ ਦੀ ਗੱਲ ਹੈ, ਫਿਰ ਜੇਸੀਬੀਆਂ ਦੀ ਗੱਲ ਆਉਂਦੀ ਹੈ, ਜਾਂ ਧਰਨਾ ਵੀ ਚੁਕਾਉਣ ਦਾ ਤਰੀਕਾ ਜਿਹੜਾ ਉਹਨਾਂ ਦਾ, ਐਂ ਲੱਗਦਾ ਵੀ ਜਿਵੇਂ ਕੋਈ ਸਰਕਾਰ ਨਾਂ ਦੀ ਚੀਜ਼ ਬਹੁਤ ਪਿੱਛੇ ਹਟ ਗਈ ਹੋਵੇ ਤੇ ਐਂ ਜਿਹੜਾ ਸ਼ਾਸਨ ਖੜਾ ਹੋਵੇ ਉਹ ਇਕੱਲਾ ਪੁਲਿਸ ਦੇ ਆਧਾਰ ਤੇ ਖੜਾ ਪੰਜਾਬ।
ਦੇਖੋ, ਇਹ ਗੱਲ ਪਿਛਲੇ ਸਮੇਂ ਤੋਂ ਸਾਫ਼ ਹੋ ਰਹੀ ਆ ਬਈ ਇੱਥੇ ਇਹਨਾਂ ਦਾ ਐਮਐਲਏ ਜਿਹੜੇ ਪੱਤਰਕਾਰ ਤੇ ਮਰਜ਼ੀ ਪਰਚਾ ਦਰਜ ਕਰਾ ਦੇਵੇ ਬੋਲਣਾ, ਸਾਨੂੰ ਪਤਾ ਹੈ ਮਨਿੰਦਰਜੀਤ ਤੇ ਪਰਚਾ ਦਰਜ ਹੋਇਆ ਸੀ।
ਹੂੰ।
ਜੇ ਕਿਸਾਨ ਜਥੇਬੰਦੀਆਂ ਨਾ ਹੁੰਦੀਆਂ ਤਾਂ ਅੱਜ ਉਹ ਜੇਲ੍ਹ 'ਚ ਹੋਣਾ ਸੀ।
ਬਿਲਕੁਲ ਸਹੀ ਹੈ।
ਹੋਰਾਂ ਤੇ ਮਾਲਵਿੰਦਰ ਮਾਲੀ ਨੂੰ ਫੜਿਆ ਸੀ, ਜੇ ਲੋਕ ਨਾ ਜਾਗਦੇ, ਕਿਉਂਕਿ ਉਹਨਾਂ ਨੂੰ ਇਹ ਵੀ ਜਿਹੜੀ ਬੋਲਦੀ ਜ਼ਬਾਨ ਉਹਨੂੰ ਬੰਦ ਕਰਨਾ।
ਬੋਲਦੀ ਜ਼ੁਬਾਨ ਸੱਚ ਬੋਲਦੀ ਆ। ਜੇ ਕੋਈ ਸੱਚਾ ਪੱਤਰਕਾਰ ਹੈ, ਸੱਚਾ ਕੋਈ ਬੁੱਧੀਜੀਵੀ ਆ, ਉਹਨੂੰ ਫੜ ਕੇ ਪਾਸੇ ਧੱਕਣ ਦੀ ਇਹ ਭਾਜਪਾ ਦੀ ਨੀਤੀ ਸੀ, ਹੁਣ ਇਹਨਾਂ ਨੇ ਕਰਤੀ। ਇਹਨਾਂ ਨੇ ਤਾਂ ਇੱਥੋਂ ਤੱਕ ਲੈ ਆਂਦੀ ਆ, ਕਹਿੰਦਾ ਨਵਾਂ ਟ੍ਰੈਂਡ ਚੱਲਿਆ। ਹੁਣ ਤੁਸੀਂ ਦੇਖੋ ਕਿਤੋਂ ਮਤਲਬ ਹਥਿਆਰ ਬਰਾਮਦ ਕਰਨ ਜਾਂਦੇ ਆ, ਆ ਜੀ ਅਸੀਂ ਚਿੱਟੇ ਵਾਲਾ ਫੜ ਲਿਆ ਜੀ, ਫਲਾਣਾ ਫੜ ਲਿਆ ਜੀ, ਇਹਨੇ ਉਹ ਮਤਲਬ ਕਤਲ ਕਰਦੇ, ਉਹ ਹਥਿਆਰ ਬਰਾਮਦ ਕਰਨ ਜਾਂਦੇ।
ਹਾਂ
ਮੈਨੂੰ ਪਤਾ ਵੀ ਲਾਂਗਾ ਕੀਤਾ ਹੁੰਦਾ ਬੰਦੇ ਦਾ, ਉਦੋਂ ਬੰਦਾ ਜਾ ਕੇ ਹਥਿਆਰ ਚੱਕ ਕੇ ਗੋਲੀ, ਪਹਿਲੀ ਗੱਲ ਤਾਂ ਜਿਹੜਾ ਉਹ ਹਥਿਆਰ ਬਰਾਮਦ ਕਰਨ ਗਈ ਆ ਪੁਲਿਸ ਪਾਰਟੀ, ਉਹਦੇ ਨਾਲ ਨਹੀਂ ਗਈ ਜਿੱਥੋਂ ਉਹਨੇ ਹਥਿਆਰ ਚੱਕਣਾ ਸੀ।
ਹਾਂ
ਇਹ ਕਹਿੰਦੇ ਆ ਹਥਿਆਰ ਚੱਕ ਕੇ ਉਹਨੇ ਸਾਡੇ ਤੇ ਫਾਇਰਿੰਗ ਕਰਤੀ, ਇਹਨਾਂ ਦਾ ਨਿਸ਼ਾਨਚੀ ਇਹ ਜਿਹਾ, ਉਹ ਗਿੱਟੇ 'ਚ ਗੋਲੀ ਮਾਰਦਾ। ਇਹ ਮਤਲਬ ਜਿਹੜਾ ਸ਼ੁਰੂ ਕੀਤਾ ਹੋਇਆ, ਇਹ ਪੁਲਿਸ ਰਾਜ ਬਣਾਉਣ ਵੱਲ ਨੂੰ ਜਾਂ ਜਿਹੜਾ ਮੰਤਰੀਆਂ ਦਾ ਰਾਜ ਬਣਾਉਣ ਵੱਲ ਨੂੰ ਕਾਨੂੰਨਾਂ ਨੂੰ ਪੈਰਾਂ ਹੇਠਾਂ ਲਤੜ ਕੇ ਉਧਰ ਨੂੰ ਵਧਿਆ ਜਾ ਰਿਹਾ। ਜਿਹਦੀ ਐਂਡ ਮਤਲਬ ਜੇ ਕਹੀਏ ਫੌਜ ਦਾ ਇੱਕ ਕਰਨਲ ਹੈ, ਬਿਲਕੁਲ ਮਤਲਬ ਸਿੰਪਲ ਹਾਲਤ 'ਚ ਖੜਾ, ਉਹ ਪੁਲਿਸ ਨਾਲ ਝਗੜਦਾ ਨਹੀਂ।
ਹਾਂ,
ਉਹੀ ਪੁਲਿਸ ਜਿਹੜੀ 10 ਲੱਖ ਰੁਪਈਆ ਇਨਾਮ ਲੈਂਦੀ ਆ ਸਵੇਰ ਵੇਲੇ ਤੇ ਸ਼ਾਮ ਨੂੰ ਫੌਜ ਦੇ ਕਰਨਲ ਨੂੰ ਉਹ ਕੁਟਾਪਾ ਚਾੜ੍ਹਦੀ ਆ ਤੇ ਮੁੰਡੇ ਨੂੰ ਕੁਟਾਪਾ ਚਾੜ੍ਹਦੀ ਆ। ਪੰਜਾਬ ਦਾ ਮੁੱਖ ਮੰਤਰੀ ਅੰਨ੍ਹਾ ਹੋਇਆ ਹੋਇਆ ਇੱਥੇ, ਪੰਜਾਬ ਸਰਕਾਰ ਅੰਨ੍ਹੀ ਹੋ ਗਈ ਇੱਥੇ। ਕਿਉਂ ਮੈਂ ਇਹ ਲਫ਼ਜ਼ ਕਿਉਂ ਵਰਤਦਾ? ਦੇਖੋ, ਉਹ ਤਾਂ 12 ਜਣੇ ਜਾ ਕੇ ਉਹਨਾਂ ਦੀ ਮਿੰਨਤ ਕਰਨ ਗਏ ਨੇ, ਜਿਹੜੇ ਦੋਸ਼ੀ ਆ ਪੁਲਿਸ ਅਫਸਰ ਵੀ ਨਾਲ ਜਿਹੜਾ ਮਤਲਬ ਸਟਾਫ, ਉਹ 12 ਜਣੇ ਉਹਦੀ ਮਿੰਨਤ ਕਰਨ ਗਏ ਨੇ, ਇਹਦਾ ਮਤਲਬ ਦੋਸ਼ੀ ਆ ਉਹ।
ਹੂੰ ਹੂੰ।
ਤੇ ਮੁੱਖ ਮੰਤਰੀ ਨੂੰ ਦਿਸਿਆ ਨਹੀਂ ਤੇ ਪੰਜਾਬ ਦੀ ਪੁਲਿਸ ਨੂੰ ਦਿਸਿਆ ਨਹੀਂ ਵੀ ਉਹਨਾਂ ਤੇ ਪਰਚਾ ਦਰਜ ਕਰਨਾ। ਇਦੂੰ ਹੱਦ ਕੀ ਉਹ ਇੱਧਰ ਨੂੰ ਸਿਰਾ ਜਾ ਰਿਹਾ। ਇਹ ਕੱਲ੍ਹ ਨੂੰ ਸਾਨੂੰ ਪਤਾ ਜਿਹੜੀ ਅੱਜ ਤਾਂ ਇਹ ਅਜੇ ਮਤਲਬ ਧਰਨੇ ਚੱਕਿਆ ਨਾ, ਇਹ ਕਹਿੰਦੇ ਵੀ ਅਸੀਂ ਉਹ ਤੋੜਦੇ, ਕੱਲ੍ਹ ਨੂੰ ਕਿਸਾਨ ਆਗੂਆਂ ਦੇ ਪੁਲਿਸ ਮੁਕਾਬਲੇ ਵੀ ਬਣਾਉਣੇ ਨੇ ਝੂਠੇ, ਉਧਰ ਨੂੰ ਤੁਰਿਆ ਹੋਇਆ ਇਹ।
ਪਰ ਇਹ ਸਰਕਾਰ ਤਾਂ ਧਰਨਿਆਂ 'ਚ ਹੀ ਲੰਘੀ ਆ। ਉਹ ਕਿਹੜਾ ਧਰਨਾ, ਹੁਣ ਤਾਂ ਫੋਟੋਆਂ ਵੀ ਅੱਜ ਤੁਸੀਂ ਸ਼ਾਇਦ ਦੇਖੀਆਂ ਹੋਣੀਆਂ, ਸਾਰੀਆਂ ਹੀ ਲੋਕਾਂ 'ਚ ਆ ਗਈਆਂ। ਉਹ ਕਿਹੜਾ ਧਰਨਾ ਜਿਹਦੇ 'ਚ ਜਾ ਕੇ ਨਹੀਂ ਬੈਠੇ? ਕਿਸਾਨਾਂ ਦੇ ਵਕੀਲ ਬਣਦੇ ਸੀ, ਆਪਦੇ ਆਪ ਨੂੰ ਮਿੱਤਰ ਕੀੜੇ ਕਹਿੰਦੇ ਸੀਗੇ ਕਿ ਮੈਂ,
ਇਸ ਨੂੰ ਕਹਿੰਦੇ ਥੁੱਕ ਕੇ ਚੱਟਣਾ।
ਮਤਲਬ ਇਹ ਮਿੱਤਰ ਕੀੜੇ ਕਿ ਗੁਲਾਬੀ ਸੁੰਡੀ?
ਇਹ ਮਤਲਬ ਇਹ ਤਾਂ ਗੁਲਾਬੀ ਸੁੰਡੀ ਆ, ਮਿੱਤਰ ਕੀੜੇ ਨਹੀਂ ਹੈਗੇ। ਇਹ ਗੁਲਾਬੀ ਸੁੰਡੀ ਆ। ਜਦੋਂ ਤਾਂ ਗੱਦੀ ਤੇ ਥੱਲੇ ਸੀ ਗੱਦੀਓਂ, ਉਦੋਂ ਧਰਨੇ ਠੀਕ ਲੱਗਦੇ ਸੀ, ਉਦੋਂ ਕਹਿੰਦੇ ਧਰਨਿਆਂ ਦੀ ਲੋੜ ਹੀ ਨਹੀਂ ਪੈਣੀ ਜਦੋਂ ਅਸੀਂ ਆ ਗਏ। ਜੇ ਮੰਗਾਂ ਮੰਨ ਲੈਣ, ਲੋਕਾਂ ਨੂੰ ਕਿਹੜਾ ਚਾਅ ਹੈ? ਸਾਨੂੰ ਕੋਈ ਚਾਅ ਹੈ ਵੀ ਮਤਲਬ ਸਾਡੀਆਂ ਮੰਗਾਂ ਜਿਹੜੀਆਂ ਉਦੋਂ ਮਤਲਬ ਅੱਜ ਤੋਂ ਮਤਲਬ 6 ਮਹੀਨੇ ਸਾਲ ਪਹਿਲਾਂ ਇਹਨਾਂ ਨਾਲ ਗੱਲ ਹੋਈ ਸੀ, ਉਦੋਂ ਮੀਟਿੰਗ ਹੋਈ ਸੀ, ਉਹਨਾਂ 'ਚੋਂ ਇੱਕ ਮੰਗ ਵੀ ਇਹਨੇ ਪੂਰੀ ਨਹੀਂ ਕੀਤੀ। ਲੋਕਾਂ ਦੀ ਜੇ ਮੰਗਾਂ ਪੂਰੀਆਂ ਹੋਣ, ਲੋਕਾਂ ਨੂੰ ਧਰਨਿਆਂ ਦਾ ਚਾਅ ਨਹੀਂ। ਅਸਲ ਦੇ ਵਿੱਚ ਜਦੋਂ ਗੱਦੀ ਹਥਿਆਉਣੀ ਸੀ ਉਦੋਂ ਧਰਨੇ ਮੁਜ਼ਾਹਰਿਆਂ ਨੂੰ ਵਰਤਿਆ ਗਿਆ, ਚੌਂਕੜੀ ਮਾਰ ਕੇ ਜਾ ਕੇ ਬਹਿੰਦੇ ਸੀ, ਤੇ ਜਦੋਂ ਗੱਦੀ ਤੇ ਆ ਗਏ ਉਦੋਂ ਉਹੀ ਰੁੱਖ ਆ। ਜਿਹੜਾ ਅਸੀਂ ਪਹਿਲਾਂ A ਤੇ B ਵਾਲੀ ਗੱਲ ਕਰਦੇ, B team ਹੈ, ਹੁਣ ਮਤਲਬ A ਤੇ B ਵਾਲੀ ਛੱਡ ਦਿਓ, ਹੁਣ ਇਹ ਮਤਲਬ ਭਾਜਪਾ ਦੀ ਮਤਲਬ ਸੱਜੀ ਬਾਂਹ ਬਣਿਆ ਹੋਇਆ।
ਪਰ ਮੈਨੂੰ ਤਾਂ ਐਂ ਲੱਗਦਾ ਵੀ ਜਿਵੇਂ ਸੱਜੀ ਬਾਂਹ ਉਦੋਂ ਗਾਂਹ ਅੱਗੇ ਲੰਘੀ ਹੋਈ ਹੈ। ਕਿਸਾਨ ਆਗੂ ਭਾਜਪਾ ਦੇ ਜਦੋਂ ਪ੍ਰਧਾਨ ਮੰਤਰੀ ਮੋਦੀ ਦੇ ਮੰਤਰੀਆਂ ਨਾਲ ਵੀ ਮੀਟਿੰਗ ਕਰਨ ਜਾਂਦੇ ਰਹੇ ਆ, ਉਦੋਂ ਵੀ ਲੱਗਦਾ ਹੁੰਦਾ ਸੀ ਐਂ ਵੀ ਐਂ ਗ੍ਰਿਫਤਾਰ ਕਰ ਲੈਣਗੇ ਜਾਂ ਕੁਛ ਹੋਰ ਤੁਹਾਨੂੰ?
ਨਹੀਂ, ਕਦੇ ਨਹੀਂ ਸੀ ਜਾਪਿਆ ਉਦੋਂ। ਮਤਲਬ ਮੈਨੂੰ ਲੱਗਦਾ ਘੱਟੋ ਘੱਟ 15-16 ਮੀਟਿੰਗਾਂ ਹੋਈਆਂ ਨੇ, ਕਿਸੇ 'ਚ ਮਤਲਬ ਕਿ ਉਹਦੀ ਹਿੰਮਤ ਨਹੀਂ ਪਈ ਵੀ ਕਿਸਾਨ ਆਗੂ ਨੂੰ ਅਰੈਸਟ ਕਰ ਲੈਂਦੇ। ਮਤਲਬ ਭਾਵੇਂ ਸਾਡਾ ਇੱਕ ਇੱਕ ਆਗੂ ਜਾਂਦੇ, ਅਸੀਂ ਇਸ ਗੱਲ ਨੂੰ ਮੰਨ ਕੇ ਚੱਲਦੇ ਸੀ, ਮਗਰ ਲੀਡਰਸ਼ਿਪ ਛੱਡੀ ਹੋਈ ਸੀ ਘੋਲ ਜੋਗੀ, ਉੱਥੇ ਇੱਕ ਇੱਕ ਬੰਦਾ ਜਾਂਦਾ ਸੀ ਇੱਕ ਜਥੇਬੰਦੀ ਦਾ, ਬਾਕੀ ਮਤਲਬ ਘੋਲ ਨੂੰ ਸਾਂਭਦੇ ਸੀ।
ਪਰ ਇਹਨਾਂ ਦੀ ਹਿੰਮਤ ਨਹੀਂ ਪਈ ਉਦੋਂ। ਇੱਥੇ ਤਾਂ ਛੱਡੋ ਯਾਰ, ਮੈਂ ਕਹਿੰਦਾ ਦੂਜੇ, ਮੈਂ ਤੁਹਾਨੂੰ ਦੱਸ ਕੇ ਹਟਿਆ ਵੀ ਜਿਹੜੀ ਹਥਿਆਰਬੰਦ ਬਗਾਵਤਾਂ ਵੀ ਚੱਲਦੀਆਂ, ਉਹਨਾਂ ਨਾਲ ਵੀ ਗੱਲਬਾਤ ਹੁੰਦੀ ਹੈ, ਉਹਨਾਂ ਨੂੰ ਵੀ ਨਹੀਂ ਫੜਿਆ ਕਿਸੇ ਨੇ।
ਹਾਂ, ਪਰ ਫਿਰ ਇੰਨਾ ਉਹਨਾਂ ਦਾ ਇੱਕ ਹੈ ਕਿ ਪੰਜਾਬ ਦਾ ਵਿਕਾਸ ਰੁਕਿਆ ਹੋਇਆ ਸੀਗਾ ਤਾਂ ਜ਼ਰੂਰੀ ਕਰਿਆ।
ਇਹ ਤਾਂ ਨਵੀਂ ਭਰਤ ਪਾਈ ਆ ਮੁੱਖ ਮੰਤਰੀ। ਪੰਜਾਬ ਦਾ ਵਿਕਾਸ ਰੁਕਿਆ, ਪੰਜਾਬ ਦੀਆਂ ਸੜਕਾਂ ਬਣਨ ਤੋਂ ਰੋਕੀਆਂ ਹੋਈਆਂ ਇਹ। ਅਸੀਂ ਮਤਲਬ ਕਿਹੜੀਆਂ ਕਿਸਾਨ ਜਥੇਬੰਦੀਆਂ ਕਹਿੰਦੀਆਂ ਜਿਹੜੀਆਂ ਪਿੰਡਾਂ ਦੀਆਂ ਸੜਕਾਂ ਟੁੱਟੀਆਂ ਪਈਆਂ ਵੀ ਉਹ ਬਣਾਓ ਨਾ। ਪੰਜਾਬ ਦੀਆਂ ਮਤਲਬ ਜਿਹੜੀਆਂ ਜਥੇਬੰਦੀਆਂ ਉਹ ਇਹ ਗੱਲ ਦਾ ਅੜਿੱਕਾ ਲਾਉਂਦਾ ਵੀ ਮਤਲਬ ਜਿਹੜਾ ਹਸਪਤਾਲਾਂ ਦੇ ਵਿੱਚ ਜਨਰੇਟਰ ਹੈ ਨਹੀਂ, ਮਤਲਬ ਤੁਸੀਂ ਆਹ ਟਾਰਚ ਬਣਾ ਕੇ ਮੋਬਾਈਲਾਂ ਦੀ ਆਪਰੇਸ਼ਨ ਹੋ ਰਹੇ ਨੇ। ਇਹ ਵਿਕਾਸ ਮਤਲਬ ਕਿਸਾਨ ਜਥੇਬੰਦੀਆਂ ਦਾ ਰੋਕਿਆ ਹੋਇਆ, ਕਿਸਾਨ ਇਹਨਾਂ ਨੇ ਰੋਕਿਆ ਹੋਇਆ, ਕਿਉਂਕਿ ਜਿਹੜੀ ਮਤਲਬ ਖਜ਼ਾਨਾ, ਪੰਜਾਬ ਦਾ ਖਜ਼ਾਨਾ, ਉਹ ਆਮ ਆਦਮੀ ਪਾਰਟੀ ਨੂੰ ਭਾਰਤ ਪੱਧਰ ਤੇ ਮਜ਼ਬੂਤ ਕਰਨ ਲਈ ਖਰਚਿਆ ਇਹਨੇ ਤੇ ਜਲੂਸ ਕੱਢਿਆ ਸਾਡੇ ਖਜ਼ਾਨੇ ਦਾ, ਸਾਡੇ ਦਸਾਂ ਨੌਹਾਂ ਦੀ ਜਿਹੜੀ ਕਮਾਈ ਸੀ, ਲੋਕਾਂ ਦੇ ਟੈਕਸ ਸੀ, ਉਹਦੀ ਦੁਰਵਰਤੋਂ ਕੀਤੀ ਇਹਨੇ।
ਪਰ ਜਦੋਂ ਕਿਸਾਨ ਇਹੋ ਜਿਹੀਆਂ ਗੱਲਾਂ ਹੁੰਦੀਆਂ ਤਾਂ ਉਹ ਕਹਿੰਦੇ ਆ ਵੀ ਸਾਡਾ ਤਾਂ ਜੀ ਆਰਥਿਕ ਨੁਕਸਾਨ ਹੋ ਰਿਹਾ ਪੰਜਾਬ ਦਾ। ਕਦੇ ਕੋਈ ਗੱਲ ਇਹਦੇ ਬਾਰੇ ਨਹੀਂ ਆਉਂਦੀ ਵੀ ਜਿਹੜਾ ਇਸ਼ਤਿਹਾਰ ਹੁਣ ਇੰਨੇ ਹੋ ਰਹੇ ਆ ਲੁਧਿਆਣੇ ਦੇ ਵਿੱਚ, ਕੇਜਰੀਵਾਲ ਆਉਂਦੇ ਆ ਜਿਹੜੇ ਪੰਜਾਬ ਦੇ ਕੁਛ ਵੀ ਨਹੀਂ ਲੱਗਦੇ, ਤਿੰਨਾਂ ਤੇਰਾਂ 'ਚ ਨਹੀਂ, ਉਹਨਾਂ ਲਈ ਸਾਰਾ ਲੁਧਿਆਣਾ ਭਰ ਲਿਆ ਜਾਂਦਾ ਗਾ। ਪਰ ਜੇਕਰ ਕੋਈ ਹੋਰ ਕੋਈ ਆਪਦੀਆਂ ਹੱਕਾਂ ਦੀ ਵੀ ਗੱਲ ਕਰਦਾ, ਉੱਥੇ ਪੰਜਾਬ ਦਾ ਨੁਕਸਾਨ ਆ। ਮੈਨੂੰ ਲੱਗਦਾ ਵੀ ਇਹ ਆਮ ਆਦਮੀ ਪਾਰਟੀ ਦੇ ਇਕੱਲੇ ਇਕੱਲੇ ਕੰਮ ਤੇ ਹੀ ਇੱਕ ਜੇ ਆਪਾਂ ਗੱਲ ਕਰਨ ਲੱਗੀਏ ਇੰਨਾ ਜ਼ਿਆਦਾ ਕੁਛ ਆ ਬੋਲਣ ਨੂੰ, ਪਰ ਥੋੜ੍ਹਾ ਬਹੁਤਾ ਤਾਂ ਸੋਚੇ ਨਾ, ਆਪਦੀਆਂ ਗੱਲਾਂ ਆਪ ਹੀ ਕੱਟਦੇ ਆ।
ਦੇਖੋ, ਮੈਂ ਕਹਿੰਦਾ ਹੁੰਦਾ ਵੀ ਇੱਕ ਨਾ ਬੇਸ਼ਰਮੀ ਜਿਹੀ ਨਾਲ ਝੂਠ ਜਿਹੜਾ ਬੋਲਿਆ ਜਾਂਦਾ, ਬੇਸ਼ਰਮੀ ਨਾਲ, ਮਤਲਬ ਜਿਹੜਾ ਮੁੱਖ ਮੰਤਰੀ ਪੰਜਾਬ ਦਾ ਜ਼ਿੰਮੇਵਾਰ ਹੁੰਦਾ ਹੋਇਆ ਵੀ ਬੇਸ਼ਰਮੀ ਨਾਲ ਝੂਠ ਬੋਲਦਾ। ਜਿਹੜੀ ਇਸ਼ਤਿਹਾਰਾਂ ਵਾਲੀ ਗੱਲ ਹੈ, ਇਹ ਦਿੱਲੀ ਦੇ ਵਿੱਚ ਵੀ, ਦਿੱਲੀ 'ਚ ਵੀ ਇਹਨਾਂ ਦੇ ਮਤਲਬ ਸੰਗਲੀ ਪਊਗੀ ਗਿੱਟਿਆਂ ਨੂੰ ਹੁਣ, ਮਤਲਬ ਉੱਥੇ ਵੀ ਇਸ਼ਤਿਹਾਰਬਾਜ਼ੀ ਕੀਤੀ ਹੋਈ ਆ। ਜਿਹੜਾ ਆਮ ਆਦਮੀ ਸੀਗਾ ਇੱਕ ਕੇਜਰੀਵਾਲ, ਉਹਨੇ ਮੇਰੇ ਖਿਆਲ ਕਿੰਨੇ ਕਰੋੜ ਲਾ ਕੇ ਮਤਲਬ ਕੋਠੀ ਦੀ ਰਿਪੇਅਰ ਕੀਤੀ ਹੈ ਆਮ ਆਦਮੀ ਨੇ, ਹੈ ਨਾ। ਇਹ ਇੱਥੋਂ ਸਾਰਾ ਕੁਝ ਨੰਗਾ ਹੈ, ਲੋਕਾਂ ਨੂੰ ਸਾਫ਼ ਹੋ ਗਈ ਇਹ ਗੱਲ ਦਾ। ਇਹਨਾਂ ਨੂੰ ਵੀ ਹੈ, ਜਿਵੇਂ ਡੁੱਬਦੇ ਨੂੰ ਮਤਲਬ ਤਿੜ ਨਹੀਂ ਲੱਭਦਾ ਹੁੰਦਾ ਵੀ ਤਿੜ ਜੀ ਮੰਨ ਲਈ, ਇਹਨਾਂ ਨੂੰ ਲੱਗਦਾ ਵੀ ਜਿਹੜੇ 2 ਸਾਲ ਆ ਹੁਣ ਇਹਦੇ 'ਚ ਖਾਨੀ ਅਸੀਂ ਪੈਰ ਲਾ ਜਾਂਗੇ, ਪਰ ਲੋਕਾਂ ਨੂੰ ਚੰਗੀ ਤਰ੍ਹਾਂ ਪਤਾ ਲੱਗ ਚੁੱਕਿਆ ਜਿਹੜਾ ਵਿਕਾਸ ਮਾਡਲ ਦਿੱਲੀ ਦਾ ਸੀ ਉਹੀ ਪੰਜਾਬ 'ਚ ਲਾਗੂ ਹੋਇਆ ਨਾ।
ਹਾਂ।
ਜਾਂ ਦਿੱਲੀ 'ਚ ਰੁੜ ਗਿਆ, ਪੰਜਾਬ 'ਚ ਕਿਵੇਂ ਰਹਿ ਜੂ? ਹੁਣ ਤਾਂ ਇਹ ਹੱਥ ਪੈਰ ਮਾਰ ਰਹੇ ਨੇ। ਇਹਨੂੰ ਲੱਗਦਾ ਵੀ ਕਾਲੀਆਂ ਐਨਕਾਂ ਲਾ ਕੇ ਪੌਦਿਆਂ ਵਾਂਗੂ, ਬੇਅੰਤ ਸਿੰਘ ਵਾਂਗੂ ਵੀ ਉਸ ਰਾਹ ਪਿਆ ਹੋਇਆ। ਸ਼ਾਇਦ ਬੇਅੰਤ ਸਿੰਘ ਨੂੰ ਕਿਹੜਾ ਫਿਰ ਕਾਮਯਾਬੀ ਮਿਲੀ ਸੀ, ਨਾ ਕਾਮਯਾਬੀ ਇਹਨੂੰ ਮਿਲੀ ਹੈ, ਕਾਲੀਆਂ ਐਨਕਾਂ ਹੀ ਮਾੜੀਆਂ ਸੀ।
ਮੇਰਾ ਫਿਰ ਆਖਰੀ ਹੈ ਵੀ ਹੁਣ ਦੋ ਜਿਹੜੇ ਸੀਗੇ ਕਿਸਾਨਾਂ ਦੇ ਵਿੱਚ ਵੱਡੇ ਸੰਗਠਨ, ਸੰਯੁਕਤ ਕਿਸਾਨ ਮੋਰਚਾ ਤੇ ਦੂਸਰੇ ਪਾਸੇ ਗੈਰ ਰਾਜਨੀਤਿਕ ਜਿਹੜਾ ਮੋਰਚਾ ਹੈਗਾ, ਉਹ ਆਪਸ 'ਚ ਹੁਣ ਤੁਹਾਨੂੰ ਲੱਗਦਾ ਵੀ ਕੋਈ ਤਾਲਮੇਲ ਹੁਣ ਇਦੂ ਵੱਧ ਤਾਂ ਦੋਨਾਂ ਨਾਲ ਕੀ ਹੋਊਗੀ ਸਰਕਾਰ ਨਾਲ ਭੇੜ ਜਿਹੜਾ ਹੋ ਚੁੱਕਿਆ, ਮਿਲਣਾ ਚਾਹੀਦਾ, ਮਿਲਣਗੇ?
ਸੰਯੁਕਤ ਕਿਸਾਨ ਮੋਰਚੇ ਦੀ ਪਹਿਲਾਂ ਵੀ ਇਹ ਮਤਲਬ ਚੱਲ ਰਹੀ ਆ, ਤੁਸੀਂ ਦੇਖਿਆ ਮਤਲਬ ਕਿੰਨੀਆਂ ਮੀਟਿੰਗਾਂ ਹੋਈਆਂ। ਮੋਗਾ ਰੈਲੀ ਤੋਂ ਬਾਅਦ ਮੰਗ ਪੱਤਰ ਲੈ ਕੇ ਅਸੀਂ ਉਹਨਾਂ ਦੇ ਕੋਲੇ ਗਏ ਆ ਮੋਰਚੇ ਦੇ ਵਿੱਚ। ਉੱਥੇ ਮਤਲਬ ਲੜਾਈ ਦੇ ਢੰਗਾਂ ਦਾ ਫਰਕ ਆ, ਮੰਗਾਂ ਦਾ ਕੋਈ ਫਰਕ ਨਹੀਂ, ਢੰਗਾਂ ਦਾ ਫਰਕ ਹੈ। ਉਹ ਢੰਗਾਂ ਨੂੰ ਇਕਜੁੱਟ ਕਰਕੇ ਮੈਨੂੰ ਲੱਗਦਾ ਵੀ ਆਉਣ ਵਾਲਾ ਜਿਹੜਾ ਸਮਾਂ ਸਾਨੂੰ ਸਬਕ ਦਿੰਦਾ ਇਹ ਵੀ ਇਕੱਠੇ ਹੋਇਆਂ ਬਿਨਾਂ ਸਰਨਾ ਨਹੀਂ, ਤੇ ਹੋਣਾ ਹੀ ਪਊਗਾ, ਹੋਣਾ ਚਾਹੀਦਾ। ਨਿੱਕੇ ਮੋਟੇ ਮਤਭੇਦ ਤਾਂ ਭੁਲਾਉਣੇ ਹੀ ਪੈਂਦੇ ਹੁੰਦੇ ਆ।
ਇੱਕ ਗੱਲ ਹਮੇਸ਼ਾ ਮੁੱਖ ਮੰਤਰੀ ਵੀ ਕਹਿੰਦੇ ਆ ਵੀ ਪੰਜਾਬ ਨੂੰ ਧਰਨਾ ਸਟੇਟ ਬਣਾਤਾ, ਇੰਨੇ ਧਰਨੇ ਲੱਗਦੇ ਆ, ਕੁਛ ਹੁੰਦਾ ਹੀ ਨਹੀਂ ਪੰਜਾਬ 'ਚ, ਹੋਣ ਹੀ ਨਹੀਂ ਦਿੰਦੇ ਤੁਸੀਂ।
ਦੇਖੋ, ਮੈਂ ਤੁਹਾਨੂੰ ਪਹਿਲਾਂ ਹੀ ਕਹਿੰਦਾ ਵੀ ਇਹ ਪਾਗਲਾਂ ਵਾਲੀ ਜਾਂ ਲੋਕਾਂ ਨੂੰ ਬੁੱਧੂ ਬਣਾਉਣ ਵਾਲੀ ਇਹਦੀ ਮੁੱਖ ਮੰਤਰੀ ਦੇ ਭਾਸ਼ਣ ਆ। ਹੁਣ ਤੁਹਾਡੇ ਸਾਹਮਣੇ ਮੌੜ ਮੰਡੀ ਦੇ ਵਿੱਚ ਇੱਕ ਬੇਟੀ ਦਾ ਕਤਲ ਹੋ ਜਾਂਦਾ।
ਹਾਂ,
ਉਹਦੀ ਮਤਲਬ ਲੋਕਾਂ ਦੀ ਸੁਣੀ ਨਹੀਂ ਜਾ ਰਹੀ। ਉੱਥੇ ਤਾਂ ਕਿਸਾਨ ਹੈ ਨਹੀਂ ਸੀ, ਉਹ ਤਾਂ ਸ਼ਹਿਰੀ ਲੋਕ ਸੀ ਨਾ। ਉਹਨਾਂ ਨੇ ਧਰਨਾ ਲਾਇਆ, ਧਰਨੇ ਤੋਂ ਬਾਅਦ ਉਹ ਮਸਲਾ ਹੱਲ ਹੋਇਆ। ਪਹਿਲਾਂ ਪੁਲਿਸ ਹੱਲ ਕਰ ਦਿੰਦੀ ਉਹਨੂੰ। ਨੰਬਰ 2, ਅੱਜ ਜਿਉਂਦੀ ਜਾਗਦੀ ਮਿਸਾਲ ਹੈ, ਜਦੋਂ ਪੁਲਿਸ ਵਾਲਿਆਂ ਨੇ ਫੌਜ ਦਾ ਕਰਨਲ ਸਾਹਿਬ ਕੁੱਟਤਾ, ਉਹਦੇ ਮੁੰਡੇ ਦੇ ਸੱਟਾਂ ਮਾਰੀਆਂ, ਹੱਡ ਤੋੜੇ ਆ। ਉਹ ਮਤਲਬ ਅਪੀਲਾਂ ਦਲੀਲਾਂ ਕਰਕੇ ਹੰਭ ਗਏ, ਇੱਥੋਂ ਤੱਕ ਵੀ FIR ਵੀ ਉਹਨਾਂ ਦੀ ਦਰਜ ਨਹੀਂ ਕੀਤੀ। ਤੇ ਹੁਣ 22 ਤਰੀਕ ਨੂੰ ਧਰਨਾ ਲੱਗਣ ਜਾ ਰਿਹਾ, ਧਰਨੇ ਤੋਂ ਪਹਿਲਾਂ ਹੱਲ ਕਰ ਦੇਵੇ ਸਰਕਾਰ। ਧਰਨਾ ਉਦੋਂ ਲਾਉਂਦਾ ਜਦੋਂ ਸਰਕਾਰ ਗੱਲ ਸੁਣਦੀ ਨਹੀਂ ਕੋਈ, ਜਾਂ ਕੋਈ ਮਤਲਬ ਜਿਹੜਾ ਮਤਲਬ ਜਿਹਦੇ ਖਿਲਾਫ ਧਰਨੇ ਲੱਗਦੇ, ਜਦੋਂ ਕੋਈ ਗੱਲ ਨਹੀਂ ਸੁਣਦਾ, ਉਦੋਂ ਧਰਨੇ ਲੱਗਦੇ। ਅਸੀਂ ਲਾਇਆ ਲੁਧਿਆਣੇ, ਹੁਣ ਇਹ ਮੁੱਖ ਮੰਤਰੀ ਕਹਿੰਦਾ ਸੀ ਇਹ ਤਾਂ ਨਹੁੰ ਸੱਸ ਦੇ ਰੌਲੇ 'ਚ ਆ ਜਾਂਦੇ ਆ, ਇਹ ਤਾਂ ਏਜੰਟਾਂ ਦੇ ਉਹ। ਅਸੀਂ ਲਾਇਆ ਲੁਧਿਆਣੇ ਏਜੰਟ ਦੇ ਖਿਲਾਫ।
ਠੀਕ ਹੈ।
ਜਿਹੜੇ ਏਜੰਟ ਨੇ ਮਤਲਬ 20 ਲੱਖ ਦੀ ਠੱਗੀ ਮਾਰੀ, ਉਹਦੇ ਖਿਲਾਫ ਧਰਨਾ ਕਿਉਂ ਨਹੀਂ ਬਈ? ਅਸੀਂ ਧਰਨਾ ਲਾਇਆ। ਇਹਦਾ ਜਲੰਧਰ ਦਾ ਜਿਹੜਾ ਸੀਗਾ ਯੂਥ ਵਿੰਗ ਦਾ ਪ੍ਰਧਾਨ, ਉਹ ਆ ਕੇ ਉੱਥੇ ਮਤਲਬ ਗੁੰਡੇ ਲੈ ਕੇ ਆ ਗਿਆ ਲੁਧਿਆਣੇ। ਜਦੋਂ ਲੈ ਕੇ ਆ ਗਿਆ ਗੁੰਡੇ, ਸਾਡੇ ਵਾਲੀ ਫੋਰਸ ਤੈਨੂੰ ਪਤਾ ਪੱਕੀ ਆ, ਤੇ ਗੁੰਡੇ ਭਜਾਏ, ਗੱਡੀਆਂ ਰੋਕ ਲਈਆਂ। ਤੀਜੇ ਦਿਨ 18 ਲੱਖ ਰੁਪਈਆ ਦਿੰਦਾ ਉਹ। ਇਹਦਾ ਮਤਲਬ ਜੇ ਬਣਦਾ ਸੀ ਫੇਰ ਹੀ ਦਿੱਤਾ ਨਾ। ਗਲਤ ਕੀ ਆ? ਪੁਲਿਸ ਕਹਿੰਦੀ ਸਾਡੇ ਕੋਲ FIR ਦਰਜ ਕਰਾ ਦਿਓ, ਉਹ ਦਰਜ ਹੀ ਰਹਿੰਦੀ, ਉਹ ਮਿਲਦੇ ਤਾਂ ਹੈ ਨਹੀਂ। ਜੇ ਕੋਈ ਮਿਲਿਆ ਲੱਖ 2 ਲੱਖ, ਉਹ ਪੁਲਿਸ ਲੈ ਲੂ। ਧਰਨੇ ਵਜ੍ਹਾ ਕਰਕੇ ਲੱਗਦੇ ਆ, ਜਗ੍ਹਾ ਕਰਕੇ ਨਹੀਂ ਲੱਗਦੇ। ਉਹਦਾ ਲੱਗਣ ਦੀ ਵਜ੍ਹਾ ਹੁੰਦੀ ਹੈ ਕੋਈ। ਹੁਣ ਆਹ ਲੋਕ ਲੜ ਰਹੇ ਨੇ, ਪ੍ਰਦੂਸ਼ਣ ਪਲਾਂਟ ਜਿਹੜੇ ਲੱਗ ਰਹੇ ਆ, ਅਖਾੜੇ ਘੁੰਗਰਾਲੀ ਲੱਗਿਆ ਹੋਇਆ। ਘੁੰਗਰਾਲੀ ਦੀ ਹਾਲਤ ਇਹ ਹੈ ਵੀ ਕੁੜੀਆਂ ਪੇਕੀ ਆਉਣੋਂ ਹਟ ਗਈਆਂ, ਕਿਉਂਕਿ ਉੱਥੇ ਪ੍ਰਦੂਸ਼ਣ ਹੀ ਇੰਨਾ ਫੈਲ ਗਿਆ ਪਿੰਡ ਦੇ ਵਿੱਚ। ਜੇ ਰਾਤ ਨੂੰ ਕੁੜੀਆਂ ਪੇਕੀ ਰਹਿੰਦੀਆਂ, ਆਮ ਰਹਿੰਦੇ ਬੰਦਿਆਂ ਦੀਆਂ ਨਾਸਾਂ ਮਰ ਜਾਂਦੀਆਂ। ਜਿਹੜੇ ਮਤਲਬ ਸਾਫ਼ ਸੁਥਰੀ ਹਵਾ 'ਚੋਂ ਆ ਕੇ ਕੁੜੀਆਂ ਪੇਕੀ ਰਹਿੰਦੀਆਂ ਸੀ ਰਾਤ ਨੂੰ, ਉਹਨਾਂ ਨੇ ਹੱਥ ਬੰਨ੍ਹ ਤੇ ਕਹਿੰਦੀ ਬੇਬੇ ਹੁਣ ਅਸੀਂ ਰਾਤ ਨਹੀਂ ਰਹਿ ਸਕਦੀਆਂ ਪੇਕੀ, ਕਿਉਂਕਿ ਪ੍ਰਦੂਸ਼ਣ ਉੱਥੇ ਮੱਖੀ ਮੱਛਰ ਹਵਾ ਇੰਨੀ ਗੰਧਲੀ ਆ। ਉਹ ਲੋਕਾਂ ਨੂੰ ਮਤਲਬ ਜਬਰੀ ਇਹਨਾਂ ਨੇ ਧਰਨੇ ਚੁਕਾਉਣ ਦੀ ਕੋਸ਼ਿਸ਼ ਕੀਤੀ ਆ, ਲੋਕ ਲੜ ਰਹੇ ਨੇ। ਹੁਣ ਦੇਖੋ, ਫੜਨੇ ਤਾਂ ਉਹ ਚਾਹੀਦੇ ਆ। ਇੱਕ ਮੁਰਗੀ ਫਾਰਮ ਖੋਲ੍ਹਣਾ ਹੋਵੇ, ਮੁਰਗੀ ਫਾਰਮ ਖੋਲ੍ਹਣ ਵਾਸਤੇ ਪਿੰਡ ਤੋਂ ਫਾਸਲਾ ਦੱਸਿਆ ਹੋਇਆ ਵੀ ਇੰਨੀ ਦੂਰ ਮਤਲਬ ਮੁਰਗੀ ਫਾਰਮ ਖੁੱਲ੍ਹ ਸਕਦਾ। ਇਹ ਯਾਰ ਪਿੰਡਾਂ ਦੇ ਵਿੱਚ ਖੋਲ੍ਹ ਰਹੇ ਆ। ਉਹ ਜਿਹੜੀ ਸੜੀ ਹੋਈ ਹਵਾੜ, ਸੜੀ ਹੋਈ ਮਤਲਬ ਜਿਹੜੀ ਉਹਦਾ ਪਾਣੀ ਨਿਕਲਣਾ, ਉਹ ਮਤਲਬ ਜਬਰੀ ਜਿਹੜੇ ਪ੍ਰਦੂਸ਼ਣ ਪਲਾਂਟ ਲਾ ਰਹੇ ਆ, ਉੱਥੇ ਲੋਕ ਧਰਨਾ ਤੇ ਹੀ ਬੈਠੇ ਆ। ਉਹਨਾਂ ਨੇ ਕੁਝ ਨਹੀਂ ਰੋਕਿਆ ਹੋਇਆ, ਫੈਕਟਰੀ ਰੋਕੀ ਹੋਈ ਆ। ਇਹਨਾਂ ਦੇ ਜਿਹੜੇ ਮੰਤਰੀ ਸੀ, ਇਹਨਾਂ ਦੇ ਜਿਹੜੇ ਬੁੱਧੀਜੀਵੀ ਸੀ ਸਰਕਾਰੀ, ਉਹ ਹਾਰ ਗਏ। ਆਪਣੇ ਬੁੱਧੀਜੀਵੀਆਂ ਨੇ ਉਹ ਸਾਬਤ ਕੀਤਾ ਵੀ ਇਹ ਕੈਂਸਰ ਪੈਦਾ ਕਰਨਗੀਆਂ ਫੈਕਟਰੀਆਂ, ਉਹਨਾਂ ਕੋਲ ਕੋਈ ਜਵਾਬ ਨਹੀਂ। ਹੁਣ ਜਦ ਬੁੱਧੀਜੀਵੀਆਂ ਨੇ ਸਾਬਤ ਕਰ ਦਿੱਤਾ ਕੈਂਸਰ ਹੋ ਗਿਆ, ਫਿਰ ਜਬਰੀ ਪਹਿਲਾਂ ਕੈਂਸਰ ਲੋਕਾਂ ਨੂੰ ਕਿਉਂ ਦਿੱਤਾ ਜਾਂਦਾ? ਫਿਰ ਧਰਨੇ ਤਾਂ ਲਾਉਣਗੇ ਨਾ ਲੋਕ। ਲੋਕ ਵਜ੍ਹਾ ਕਰਕੇ ਲਾਉਂਦੇ ਆ, ਜਗ੍ਹਾ ਕਰਕੇ ਨਹੀਂ ਲਾਉਂਦੇ।
ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ।